ਹਾਂਜੀ ਵੀਰ ਜੀ, ਪਹਿਲਾ ਦਿਨ ਆ, ਆਪਣਾ ਮਿੱਤਰ ਯਾਰ ਲੈ ਆ ਬੱਕਰੀਆਂ। ਪਤੰਦਰਾ ਉਹ ਚੱਕੀ ਫਿਰਦਾ, ਕਹਿੰਦਾ ਮੈਂ ਨਵ੍ਹਾਊਂਗਾ ਇਹਨਾਂ ਨੂੰ। ਮੈਂ ਕਿਹਾ ਕੰਜਰਾ, ਨਵ੍ਹਾਉਣੀਆਂ ਨਹੀਂ ਹੁੰਦੀਆਂ ਇਹ। ਇਹ ਯਾਰ ਆਹ ਚੱਕੀ ਫਿਰਦਾ ਸੀਗਾ। ਆਹ ਦੇਖੀਂ, ਆਹ ਪੈਪ, ਕਹਿੰਦਾ ਨਵ੍ਹਾ ਦਾਂ ਯਾਰ, ਰੌਖਲ ਗਈਆਂ। ਮਖਾਂ ਨਵ੍ਹਾਈਂ ਨਾ, ਨਵ੍ਹਾਉਣੀਆਂ ਤਾਂ ਇਹਨਾਂ ਨੂੰ ਨਵ੍ਹਾ ਲਾ। ਚੱਲ ਮੈਂ ਉਹਦੀ ਹੁਣ ਸ਼ਕਲ ਤਾਂ ਤੁਹਾਨੂੰ ਦਿਖਾ ਨਹੀਂ ਸਕਦਾ। ਉਹਨੂੰ ਜਿੱਦੇ ਫਾਰਮ ਤੇ ਵਗ ਕੇ ਫੇਰ ਪੁੱਛਾਂਗੇ ਵੀ ਉਦਾਂ ਹੀ ਦੇਖ ਲਾ। ਆਹ ਵਿੱਚ ਚੇਅਰਮੈਨ ਵੀ ਲਿਆਂਦਾ, ਚੇਅਰਮੈਨ ਵੀ ਲਿਆਂਦਾ। ਕੈ ਨੇ ਓਏ? ਇੱਕ ਆਹ, ਤਿੰਨ ਨੇ। ਚੇਅਰਮੈਨ ਕਹਿੰਦਾ ਤਿੰਨ ਨੇ, ਬਾਕੀ ਚੇਅਰਪਰਸਨ ਨੇ। ਬੱਕਰੀਆਂ ਲਿਆਂਦੀਆਂ, ਅਜੇ ਪਹਿਲੀ ਸ਼ਿਫਟ ਆਈ ਆ, ਅਜੇ ਹੋਰ ਆਉਣਗੀਆਂ। ਨਹੀਂ ਤਾਂ ਕਿੰਨੀਆਂ ਆਉਣਗੀਆਂ ਸਾਰੀਆਂ ਕਿ ਕੋਈ ਗਿਣਤੀ ਨਹੀਂ?
ਗਿਣਤੀ।